ਅਕਾਲ ਜੀ, Punjab Today News ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ। ਅਜੀਬ ਦਾਸਤਾਨ, ਦੇਸ਼ ਦੇ ਸਮੁੰਦਰ ਦੀ ਬੂੰਦ ਨਹੀਂ, ਫਿਰ ਵੀ ਕਰਜ਼ਾ ਲੈ ਕੇ ਖੜ੍ਹੀ ਕਰ ਦਿੱਤੀ ਦੁਨੀਆ ਦੀ ਸਭ ਤੋਂ ਵੱਡੀ ਸ਼ਿਪਿੰਗ ਕੰਪਨੀ। ਟਰੰਪ ਅਤੇ ਪੁਤਿਨ ਨੇ ਵੀ ਗਾਹਕ ਹਨ। ਹਰ ਦੇਸ਼ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਆਪਣੇ ਨਿਰਯਾਤ ਨੂੰ ਵਧਾਉਣਾ ਚਾਹੁੰਦਾ ਹੈ। ਵਧੀ ਹੋਈ ਬਰਾਮਦ ਵਿਦੇਸ਼ੀ ਮੁਦਰਾ ਪੈਦਾ ਕਰਦੀ ਹੈ, ਜਿਸ ਨਾਲ ਦੇਸ਼ ਦੀ ਤਾਕਤ ਵੱਧਦੀ ਹੈ ਤੇ ਆਯਾਤ ਅਤੇ ਨਿਰਯਾਤ ਜ਼ਿਆਦਾਤਰ ਸਮੁੰਦਰ ਰਾਹੀਂ ਕੀਤੇ ਜਾਂਦੇ ਹਨ। ਰਿਪੋਰਟਾਂ ਦੇ ਅਨੁਸਾਰ ਵਿਸ਼ਵ ਵਪਾਰ ਦਾ 80% ਸਮੁੰਦਰ ਰਾਹੀਂ ਕੀਤਾ ਜਾਂਦਾ ਹੈ ਤੇ ਸਮੁੰਦਰੀ ਸ਼ਿਪਿੰਗ ਅੰਤਰਰਾਸ਼ਟਰੀ ਵਪਾਰ ਦੀ ਰੀੜ੍ਹ ਦੀ ਹੱਡੀ ਬਣ ਗਈ ਹੈ। ਹਰ ਸਾਲ ਲਗਭਗ 11 ਮਿਲੀਅਨ ਟਨ ਸਮਾਨ ਭੇਜਿਆ ਜਾਂਦਾ ਹੈ ਤੇ ਜ਼ਿਆਦਾਤਰ ਕੱਚਾ ਮਾਲ, ਭੋਜਨ ਅਤੇ ਤਿਆਰ ਉਤਪਾਦ। ਸ਼ਿਪਿੰਗ ਕੰਪਨੀਆਂ ਇਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ। ਇਹਨਾਂ ਕੰਪਨੀਆਂ ਤੋਂ ਬਿਨਾਂ ਅੰਤਰਰਾਸ਼ਟਰੀ ਵਪਾਰ ਵਿੱਚ ਵਿਘਨ ਪੈ ਸਕਦਾ ਹੈ। ਇਹ ਕੰਪਨੀ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਆਯਾਤ ਅਤੇ ਨਿਰਯਾਤ ਦੀ ਸਹੂਲਤ ਦਿੰਦੀਆਂ ਹਨ। ਅੱਜ ਦੁਨੀਆ ਦੀ ਸਭ ਤੋਂ ਵੱਡੀ shipping company Mediterranean Shipping Company MSC ਹੈ। ਇਹ ਸ਼ਿਪਿੰਗ ਮਾਰਕੀਟ ਦਾ 20% ਤੋਂ ਵੱਧ ਹਿੱਸਾ ਰੱਖਦੀ ਹੈ ਤੇ ਪੁਤਿਨ ਦਾ ਰੂਸ ਅਤੇ ਟਰੰਪ ਦਾ ਅਮਰੀਕਾ ਵੀ ਇਸ ਦੇ ਗਾਹਕ ਹਨ। ਇਸ ਕੰਪਨੀ ਦੇ ਸੰਸਥਾਪਕ ਦੀ ਕਹਾਣੀ ਬਹੁਤ ਦਿਲਚਸਪ ਹੈ। ਜਿਸ ਵਿਅਕਤੀ ਨੇ ਦੁਨੀਆ ਦੀ ਸਭ ਤੋਂ ਵੱਡੀ ਸ਼ਿਪਿੰਗ ਕੰਪਨੀ ਦੀ ਸਥਾਪਨਾ ਕੀਤੀ, ਉਸ ਦਾ ਉਸ ਦੇਸ਼ ਵਿੱਚ ਸਮੁੰਦਰ ਦਾ ਇੱਕ ਬੂੰਦ ਨਹੀਂ ਹੈ ਜਿੱਥੇ ਇਹ ਕੰਪਨੀ ਰਜਿਸਟਰ ਹੈ। ਜਿਸ ਦੇਸ਼ ਵਿੱਚ ਉਸਨੇ ਆਪਣੀ ਕੰਪਨੀ ਦਾ ਮੁੱਖ ਦਫ਼ਤਰ ਸਥਾਪਿਤ ਕੀਤਾ ਹੈ, ਉਹ ਜ਼ਮੀਨ ਨਾਲ ਘਿਰਿਆ ਹੋਇਆ ਤੇ ਭਾਵ ਇਹ ਸਾਰੇ ਪਾਸਿਓਂ ਤੋਂ ਜ਼ਮੀਨ ਨਾਲ ਘਿਰਿਆ ਹੋਇਆ ਹੈ। ਉਹ ਦੇਸ਼ ਕਿਸੇ ਵੀ ਕੋਨੇ ਵਿੱਚ ਕੋਈ ਸਮੁੰਦਰ ਨਹੀਂ। ਫਿਰ ਵੀ ਉਸ ਨੇ ਕਰਜ਼ਾ ਲਿਆ ਅਤੇ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣਾਈ। ਆਓ ਪਤਾ ਕਰੀਏ ਕਿ ਇਹ ਵਿਅਕਤੀ ਕੌਣ ਹਨ ਤੇ ਦੁਨੀਆ ਦੀ ਸਭ ਤੋਂ ਵੱਡੀ ਸ਼ਿਪਿੰਗ ਕੰਪਨੀ ਬਣਾਉਣ ਦਾ ਆਦਮੀ। ਦੁਨੀਆ ਦੀ ਸਭ ਤੋਂ ਵੱਡੀ shipping company Mediterranean Shipping Company MSC ਦੀ ਸਥਾਪਨਾ ਕਰਨ ਵਾਲਾ ਆਦਮੀ ਗਿਆਨ ਲਿਊਂਗੀ ਅਪੋਟੋ ਹੈ। ਉਹ ਇਟਲੀ ਤੋਂ ਹੈ ਤੇ ਉਹ ਇੱਕ ਸਮੁੰਦਰੀ ਕਪਤਾਨ ਅਤੇ ਇੱਕ ਬੈਂਕਰ ਰਿਹਾ ਹੈ। ਇੱਕ ਸਮੁੰਦਰੀ ਕਪਤਾਨ ਹੋਣ ਦੇ ਨਾਤੇ ਉਸ ਨੂੰ ਅਹਿਸਾਸ ਹੋਇਆ ਕਿ ਵਪਾਰ ਸ਼ਿਪਿੰਗ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। ਇਹੀ ਉਹ ਥਾਂ ਹੈ ਜਿੱਥੇ ਉਸਨੇ ਸ਼ਿਪਿੰਗ ਖੇਤਰ ਵਿੱਚ ਦਾਖਲ ਹੋਣ ਦੇ ਵਿਚਾਰ ਆਇਆ ਤੇ 1970 ਵਿੱਚ ਗਿਆਨ ਲਿਊਂਗੀ ਅਪੋਟੋ ਨੇ ਆਪਣੀ ਪਤਨੀ ਰਾਫੇਲਾ ਨਾਲ ਮਿਲ ਕੇ ਬ੍ਰਸਲਸ ਵਿੱਚ ਇੱਕ ਛੋਟਾ ਸੈਕਿੰਡ ਹੈਂਡ ਜਹਾਜ਼ MV ਪੈਟਰੀਸ਼ੀਆ ਖਰੀਦ ਕੇ ਮੈਡੀਟੇਰੀਅਨ ਸ਼ਿਪਿੰਗ ਕੰਪਨੀ ਸ਼ੁਰੂ ਕੀਤੀ।
ਗਿਆਨਲੂਇਗੀ ਪਹਿਲੀ ਵਾਰ ਰਫੇਲਾ ਨੂੰ 1960 ਦੇ ਦਹਾਕੇ ਵਿੱਚ ਇਤਾਲਵੀ ਟਾਪੂ 'ਤੇ ਕੈਬਰੀ ਦੀ ਯਾਤਰਾ ਦੌਰਾਨ ਮਿਲਿਆ, ਜਦੋਂ ਇੱਕ ਜਹਾਜ਼ ਕਪਤਾਨ ਸੀ। ਤੇ ਕਮਾਲ ਦੀ ਗੱਲ ਇਹ ਕਿ ਗਿਆਨਲੂਇਗੀ ਓਪੋਟੋ ਨੇ ਆਪਣਾ ਕਾਰੋਬਾਰ ਕਰਜ਼ੇ ਨਾਲ ਸ਼ੁਰੂ ਕੀਤਾ ਤੇ ਉਸਨੇ ਜੋ ਜਹਾਜ਼ ਖਰੀਦਿਆ ਸੀ, ਉਹ ਬਹੁਤ ਮਹਿੰਗਾ ਸੀ। ਇਸ ਲਈ ਉਸਨੂੰ ਇਹ ਖਰੀਦਣ ਲਈ 2 ਲੱਖ ਡਾਲਰ ਦਾ ਕਰਜ਼ਾ ਲੈਣਾ ਪਿਆ। ਆਪਣਾ ਪਹਿਲਾ ਜਹਾਜ਼ ਖਰੀਦਣ ਤੋਂ ਬਾਅਦ ਗਿਆਨਲੂਇਗੀ ਨੇ ਸ਼ਿਪਿੰਗ ਸੇਵਾਵਾਂ ਪ੍ਰਦਾਨ ਕਰਨੀਆਂ ਸ਼ੁਰੂ ਕਰ ਦਿੱਤਾ। ਉਸ ਸਮੇਂ ਉਸਨੇ ਮੈਡੀਟੇਰੀਅਨ ਅਤੇ ਸੋਮਾਲੀਆ ਵਿਚਕਾਰ ਸਮਾਨ ਆਯਾਤ ਨਿਰਯਾਤ ਕਰਨ ਲਈ ਇਸ ਸੈਕਿੰਡ ਹੈਂਡ ਜਹਾਜ਼ ਦੀ ਵਰਤੋਂ ਕੀਤੀ। ਹੌਲੀ-ਹੌਲੀ ਦੂਜੇ ਹੈਂਡ ਜਹਾਜ਼ਾਂ ਤੇ ਕੰਟੇਨਰਜ਼ ਦੁਆਰਾ ਵਧਦੇ ਰਹੇ। ਇਹ ਇੱਕ ਛੋਟੇ ਆਪਰੇਸ਼ਨ ਦੀ ਦੁਨੀਆ ਦਾ ਸਭ ਤੋਂ ਵੱਡੀ ਕੰਟੇਨਰ ਦੁਨੀਆ ਬਣ ਗਿਆ। ਮੈਡੀਟੇਰੀਅਨ ਸ਼ਿਪਿੰਗ 500 ਤੋਂ ਵੱਧ ਬੰਦਰਗਾਹਾਂ ਦੀ ਸੇਵਾ। ਮੈਡੀਟੇਰੀਅਨ ਸ਼ਿਪਿੰਗ ਕੰਪਨੀ MSC ਦੁਨੀਆ ਦੀ ਸਭ ਤੋਂ ਵੱਡੀ ਕੰਟੇਨਰ ਸ਼ਿਪਿੰਗ ਲਾਈਨ ਹੈ, ਜੋ ਕਿ 6-7 ਮਿਲੀਅਨ ਤੋਂ ਵੱਧ ਸਮਰੱਥਾ ਵਾਲੇ ਲਗਭਗ 900 ਜਹਾਜ਼ਾਂ ਦਾ ਬੇੜਾ ਚਲਾਉਂਦੀ ਹੈ। ਉਹ ਹਰ ਸਾਲ 300 ਤੋਂ ਵੱਧ ਰੂਟਾਂ 'ਤੇ ਲੱਖਾਂ ਕੰਟੇਨਰ ਭੇਜਦੇ ਹਨ ਤੇ ਦੁਨੀਆ ਭਰ ਵਿੱਚ 500 ਤੋਂ ਵੱਧ ਬੰਦਰਗਾਹਾਂ ਦੀ ਸੇਵਾ ਕਰਦੇ ਹਨ। ਲੌਜਿਸਟਿਕਸ, ਏਅਰ ਕਾਰਗੋ ਅਤੇ ਕਰੂਜ਼ ਸੇਵਾਵਾਂ ਨੂੰ ਪ੍ਰਦਾਨ ਕਰਦੇ ਹਨ। ਧੰਨਵਾਦ ਜੀ। ਖਬਰਾਂ ਜੁੜਨ ਲਈ ਬੰਨੋ ਖਬਰਾਂ 6 ਤੇ ਲਾਈਕ ਕਰ ਦਿਓ।